ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਏ, ਗਿੱਧਿਆਂ ਚਾਵਾਂ ਘੋਲ ਕਬੱਡੀਆਂ ਦੀ ਜਿੱਥੇ ਇੱਕ ਰੀਤ ਪੁਰਾਣੀ ਏ। ਮਾਲਵੇ ਦੀ ਧਰਤੀ ਜ਼ਿਲ੍ਹਾ ਸੰਗਰੂਰ ਦਾ ਬਹੁਤ ਵੱਡਾ ਨਾਮ ਹੈ ਕਬੱਡੀ ਦੀ ਦੁਨੀਆ ਦੇ ਵਿੱਚ। ਸਮੇਂ-ਸਮੇਂ ਸਿਰ ਕਬੱਡੀ ਦੇ ਵੱਡੇ ਮੱਲ ਜਿਹੜੇ ਪੈਦਾ ਕਰੇ ਹੈ। ਅੱਜ ਅਸੀਂ ਕਬੱਡੀ ਦੇ ਮੱਕਾ ਮਦੀਨਾ ਦੇ ਤੌਰ ਤੇ ਜਾਣਿਆ ਜਾਂਦਾ ਨਗਰ ਹੈ ਦਿੜਬਾ ਮੰਡੀ। ਦਿੜਬਾ ਮੰਡੀ ਨੇ ਗੁਰਪ੍ਰੀਤ ਕਾਜੀ, ਜਿਹਨੇ 17ਵੀਂ ਏਸ਼ੀਅਨ ਖੇਡਾਂ ਦੇ ਵਿੱਚੋਂ ਗੋਲਡ ਪ੍ਰਾਪਤ ਕਰਕੇ ਦਿੜਬੇ ਦਾ ਨਾਂ, ਫਿਰ ਰਣ ਸਿੰਘ, ਫਿਰ ਨਾਮ ਕਬੱਡੀ ਦੇ ਸੰਦੀਪ ਲੁੱਧਰ ਦਾ, ਤੇ ਅੱਜ ਕੱਲ੍ਹ ਇੱਕ ਛੋਟੇ ਲੁੱਧਰ ਦੇ ਤੌਰ ਤੇ ਦੁਨੀਆ ਦੇ ਵਿੱਚ ਬੜਾ ਮਸ਼ਹੂਰ ਹੈ ਮਨ ਸਿੰਘ ਦਿੜਬਾ। ਮਨ ਸਿੰਘ ਦੇ ਘਰ ਪੁੱਜੇ, ਉਹਦੀ ਜੀਵਨੀ ਬਾਰੇ, ਉਹਦੀ ਖੇਡ ਬਾਰੇ, ਕਿੱਥੋਂ ਦੀ ਸ਼ੁਰੂਆਤ ਕਰੀ ਹੈ, ਉਹਦੀ ਜਾਣਕਾਰੀ ਅਸੀਂ ਜਿਹੜੀ ਸਾਡੇ ਇਸ YouTube channel ਦੇ ਜ਼ਰੀਏ ਉਹ ਰੂਬਰੂ ਕਰਵਾਉਣ ਜਾ ਰਹੇ ਅਸੀਂ ਮਨ ਸਿੰਘ ਨੂੰ। ਮਨ ਸਿੰਘ ਜੀ, ਤੁਹਾਡਾ ਸਾਡੇ YouTube channel ਦੇ ਉੱਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਜੀ। ਇਹ ਮਨ ਸਿੰਘ ਦਿੜਬੇ ਵਾਲਾ, ਜਿਹਨੂੰ ਦੁਨੀਆ ਛੋਟੇ ਲੁੱਧਰ ਦੇ ਤੌਰ ਤੇ ਜਾਣਦੀ ਹੈ। ਮਨ ਸਿੰਘ ਦਾ ਜਨਮ ਕਦੋਂ ਹੋਇਆ ਤੇ ਮਨ ਸਿੰਘ ਦੇ ਮਾਤਾ ਪਿਤਾ ਬਾਰੇ, ਆਪਣੇ ਫੈਮਿਲੀ ਬਾਰੇ ਜ਼ਰੂਰ ਮਨ ਸਿੰਘ ਜੀ ਜਾਣਕਾਰੀ ਸਾਂਝੀ ਕਰੀਏ।
ਮੇਰਾ ਜਨਮ ਜੀ 1998 ਦਾ ਜੀ, 8ਵੇਂ ਮਹੀਨਾ 21 ਤਰੀਕ ਦਾ ਜੀ, ਅਤੇ ਮੇਰੇ ਮੰਮੀ ਡੈਡੀ ਤਿੰਨੇ ਜਣੇ ਸੀ ਘਰ 'ਚ ਜੀ।
ਤਿੰਨ ਜੀਓ ਪਰਿਵਾਰ ਦੇ ਵਿੱਚ, ਹੋਰ ਭੈਣ ਭਾਈ?
ਨਾ ਜੀ, ਇਕੱਲੀ ਹਾਂ ਜੀ ਮੈਂ।
ਕੱਲਾ ਪੁੱਤ ਹੈ ਮਨ ਸਿੰਘ। ਫਾਦਰ ਸਾਹਿਬ ਦਾ ਨਾਮ?
ਅਮਰੀਕ ਸਿੰਘ, ਸਰਦਾਰ ਅਮਰੀਕ ਸਿੰਘ ਜੀ।
ਮਾਤਾ ਜੀ ਦਾ ਨਾਮ?
ਮਲਕੀਤ ਕੌਰ ਜੀ।
ਸਰਦਾਰ ਅਮਰੀਕ ਸਿੰਘ ਦੇ ਘਰ ਇਹ ਜਨਮਿਆ ਖੇਡ ਕਬੱਡੀ ਦਾ ਹੀਰਾ, ਜਿਹਨੇ ਕਬੱਡੀ ਦੀ ਦੁਨੀਆ ਦੇ ਵਿੱਚ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਜਿਹੜਾ ਪੈਦਾ ਕਰਿਆਗਾ। ਮਨ ਸਿੰਘ ਜੀ, ਕਿੰਨੇ ਤੱਕ ਪੜ੍ਹਾਈ ਕਰੀ ਆ ਤੁਹਾਨੇ? ਸਕੂਲੀ ਜਿਹੜੀ ਵਿੱਦਿਆ ਹੈਗੀ ਉਹ ਕਿੱਥੇ ਤੱਕ ਪ੍ਰਾਪਤ ਕਰੀ ਹੈ?
ਮੈਂ ਜੀ ਪਲੱਸ 2 ਤੱਕ ਪੜ੍ਹਾਈ ਕਰੀ ਹੋਈ ਹੈ ਜੀ।
ਕਿਹੜੇ ਸਕੂਲ ਤੋਂ ਕਰੀ ਆ?
ਮੈਂ ਹੇਮਕੁੰਟ ਸਕੂਲ 'ਚ ਪੜ੍ਹਿਆ ਸੀ ਜੀ।
ਹੇਮਕੁੰਟ ਪਬਲਿਕ ਸਕੂਲ ਦੇ ਵਿੱਚ ਇਹਨੇ ਪੜ੍ਹਾਈ ਜਿਹੜੀ ਉਹ 12ਵੀਂ ਤੱਕ ਦੀ ਪੜ੍ਹਾਈ ਮਨ ਸਿੰਘ ਨੇ ਕਰੀ ਹੈਗੀ। ਮਨ ਸਿੰਘ ਨੇ ਕਬੱਡੀ ਦੇ ਜਿਹੜੀਆਂ ਬਰੀਕੀਆਂ ਨੇ, ਦਾਅ ਪੇਚ ਨੇਗੇ, ਕਬੱਡੀ ਦੇ ਵਿੱਚ ਇੱਕ ਉਸਤਾਦ ਦੀ ਧਾਰਨਾ ਬੜੀ ਜ਼ਰੂਰੀ ਹੁੰਦੀ ਹੈ ਕਿਸੇ ਖੇਤਰ ਦੇ ਵਿੱਚ। ਮਨ ਸਿੰਘ ਨੇ ਕਿਹਨੂੰ ਆਪਣਾ ਉਸਤਾਦ ਮੰਨਿਆ?
ਮੈਂ ਧਿਆਨ ਦਰਬੇ ਨੂੰ ਜੀ ਆਪਣਾ ਉਸਤਾਦ ਮੰਨਿਆ।
ਧਿਆਨ ਦਿੜਬੇ ਵਾਲਾ ਦੁਨੀਆ ਦਾ ਸੁਪਰਸਟਾਰ ਜਾਫੀ ਹੈ, ਜਿਹਦੇ ਨਾਂ ਦੁਨੀਆ ਦੇ ਵਿੱਚ ਵੱਡੇ ਜਾਫੀਆਂ ਦੇ ਤੌਰ ਤੇ ਮੰਨਿਆ ਪਰਮੰਨਿਆ ਰਹਾਂਗਾ, ਉਹਨੂੰ ਆਪਣਾ ਉਸਤਾਦ ਦੇ ਤੌਰ ਤੇ ਮਨ ਸਿੰਘ ਮੰਨਦਾ ਹੈਗਾ। ਤੇ ਮਨ ਸਿੰਘ ਨੇ ਕਬੱਡੀ ਦੀ ਸ਼ੁਰੂਆਤ ਜਿਹੜੀ ਉਹ ਕਿੱਥੋਂ ਸ਼ੁਰੂ ਕਰੀ, ਕਿੰਨੇ ਦੇ ਵਿੱਚ ਖੇਡਣਾ ਸ਼ੁਰੂ ਕਰਿਆ? ਪਹਿਲਾਂ ਵਜਨੀ ਖੇਡੀ ਜਾਂ ਫਿਰ ਸਿੱਧਾ ਓਪਨ?
ਮੈਂ ਜੀ ਓਪਨ ਲੱਗਿਆ ਸਿੱਧੀ ਖੇਡਣ 2015 'ਚ ਲੱਗਿਆ ਸੀ ਅਤੇ 16 'ਚ ਮੈਂ ਓਪਨ ਲੱਗ ਗਿਆ ਜੀ, ਵਧੀਆ ਖੇਡਣ ਮੈਚ ਜੀ, ਵਧੀਆ ਖੇਡਣ ਲੱਗ ਗਿਆ ਜੀ।
ਤੇ ਮਨ ਸਿੰਘ ਨੂੰ ਛੋਟੇ ਲੋਦਰ ਦੇ ਖਿਤਾਬ ਕਿਹਨੇ ਦਿੱਤੇ ਸਨ?
ਇਹ ਸੰਧੂ ਭਰਾਵਾਂ ਨੇ ਦਿੱਤੀ ਸੀ ਛੋਟੇ ਛੋਟੇ ਦਾ।
ਕਿਸ ਕਬੱਡੀ ਕੱਪ ਦੇ ਉੱਤੇ?
ਇਹ ਘਰੋੜਕੀ ਮਿਲਤੀ ਸੀ ਗਰਮੀ ਦੇ ਸੀਜ਼ਨ ਦੇ ਵਿੱਚ ਜੀ, ਘਰੋੜਕੀ ਦੇ ਮੇਲੇ 'ਤੇ।
ਅੱਜ ਸਾਰੀ ਦੁਨੀਆ ਛੋਟੇ ਲੋਦਰ ਦੇ ਤੌਰ ਤੇ, ਦੁਲਟ ਦੇ ਤੌਰ ਤੇ ਜਾਣਦੀ ਹੈਗੀ। ਦੁਲਟ ਗੋਤ ਹੈ ਕੀ ਤੁਹਾਡਾ?
ਹਾਂ ਜੀ, ਆਪਣਾ ਦੁਲਟ ਗੋਤ ਹੈਗਾ।
ਬਿਲਕੁਲ ਜੀ। ਮਨ ਸਿੰਘ ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ ਖੇਡਿਆ। ਇਸ ਸਾਲ ਮਨ ਸਿੰਘ ਦੀ ਜਦੋਂ ਚੋਣ ਹੋਈ ਤਾਂ ਕਿਹਨਾਂ ਨੇ ਕਬੱਡੀ ਕੱਪਾਂ ਤੇ, ਪੰਜਾਬ ਦੇ ਕਬੱਡੀ ਕੱਪਾਂ ਤੇ ਜਦੋਂ ਪਲੇਅਰ ਖੇਡਦਾ ਗਾ ਤਾਂ ਪ੍ਰਮੋਟਰਾਂ ਦੀ ਨਜ਼ਰ ਚੜ੍ਹਦਾ। ਮਨ ਸਿੰਘ ਕਿਹੜੇ ਪ੍ਰਮੋਟਰਾਂ ਦੀ ਨਜ਼ਰ ਚੜ੍ਹਿਆ ਜਦੋਂ ਕੈਨੇਡਾ ਜਾਣ ਦਾ ਸਬੱਬ ਬਣਿਆ?
ਮੈਂ ਜੀ ਬਾਈ ਨੰਦਰ ਧਾਲੀਵਾਲ, ਬਾਈ ਰੈਂਬੋ ਕੌਂਕੇ ਅਤੇ ਦਿਲਜੀਤ ਮਾਂਗਟ ਬਾਈ ਹੋਰਾਂ ਵੱਲੋਂ ਉਹਨਾਂ ਦੀ ਨੰਗਾ ਚੜ੍ਹਿਆ ਅਤੇ ਫਿਰ ਉਹਨਾਂ ਦੀ ਬਦੌਲਤ ਮੈਂ ਕੈਨੇਡਾ ਖੇਡਣ ਗਿਆ।
ਪਹਿਲਾਂ ਟੋਰਾਂਟੋ ਖੇਡੇ, ਉਸ ਤੋਂ ਬਾਅਦ ਵੈਨਕੂਵਰ ਦੇ ਵਿੱਚ ਵੀ ਬਹੁਤ ਸੋਹਣਾ ਪ੍ਰਦਰਸ਼ਨ ਰਿਹਾ। ਵੈਨਕੂਵਰ ਦਾ ਕਿਹਨਾਂ ਦੀ ਕਲੱਬ ਵੱਲੋਂ ਖੇਡੇ ਹੋ?
ਬਾਈ ਹਰਪ੍ਰੀਤ ਸੀਵੀਆ, ਬਾਈ ਮਨਜੀਤ ਸਿੰਘ ਢੀਂਡਸਾ ਅਤੇ ਬਾਈ ਮਨਸ਼ੀਰਾ ਮੱਲਾ ਅਤੇ ਮੰਨਾ ਸਿੱਧੂ ਕੈਨੇਡਾ ਅਤੇ ਉਹਨਾਂ ਬਦੌਲਤ ਖੇਡਿਆ ਨਿਰਮਲ, ਬਾਈ ਨਿਰਮਲ।
ਨਿਰਮਲ ਹੁਣੀਆਂ ਦੀ ਖੇਡ ਕਲੱਬ ਆ, ਸ਼ੀਰੇ ਮੱਲੇ ਹੁਣੀਆਂ ਦੀ ਯੂਨਾਈਟਿਡ, ਰਿਚਮੰਡ ਯੂਨਾਈਟਿਡ ਦੀ ਖੇਡ ਕਲੱਬ ਵੱਲੋਂ ਮਨ ਸਿੰਘ ਕੈਨੇਡਾ ਦੀਆਂ ਖੇਡ ਮੈਦਾਨਾਂ ਤੇ ਵੈਨਕੂਵਰ ਖੇਡਿਆ ਤੇ ਟੋਰਾਂਟੋ ਦੇ ਵਿੱਚ ਵੀ ਬਹੁਤ ਸੋਹਣਾ ਪ੍ਰਦਰਸ਼ਨ ਰਿਹਾ। ਮਨ ਸਿੰਘ ਨੇ ਹੁਣ ਤੱਕ ਕਿੰਨੇ ਬੁਲਟ ਜਿੱਤੇ ਆ, ਕਿੰਨੇ ਮੋਟਰਸਾਈਕਲ ਜਿੱਤੇ ਆ?
ਮੈਂ ਜੀ ਹੁਣ ਤੱਕ 25 ਮੋਟਰਸਾਈਕਲ ਜਿੱਤ ਗਿਆ ਜੀ, 4 ਬੁਲਟ ਜਿੱਤ ਗਿਆ ਜੀ।
4 ਬੁਲਟ, 25 ਮੋਟਰਸਾਈਕਲ, 29 ਹੁਣ ਤੱਕ ਜਿਹੜੇ ਇਹਨੇ ਛੋਟੀ ਜੀ। ਤੇ ਮਨ ਸਿੰਘ ਸਫ਼ਰ ਬੜਾ ਛੋਟਾ ਹੈਗਾ, ਇਸ ਛੋਟੇ ਜਿਹੇ ਸਫ਼ਰ ਦੇ ਵਿੱਚ ਕਦੇ ਕੋਈ ਇਹੋ ਜਿਹੀ ਦੁੱਖ ਤਕਲੀਫ ਆਈ ਹੈਗੀ ਵੀ ਜਿਹਨੂੰ ਹਮੇਸ਼ਾ ਯਾਦ ਰੱਖੇਗਾ ਮਨ ਸਿੰਘ?
ਦੁੱਖ ਤਕਲੀਫ ਤਾਂ ਜੀ ਮਿਹਨਤ ਕਰੀ ਤਾਂ ਵਾਹਿਗੁਰੂ ਨੇ ਸੁਣ ਲਈ, ਆਪਣੀ ਮਿਹਨਤ ਦਾ ਫਲ ਮਿਲ ਗਿਆ ਜੀ। ਦੁੱਖ ਤਕਲੀਫ ਤਾਂ ਬਹੁਤ ਹੋਈਆਂ ਸੀ ਪਹਿਲਾਂ ਜੀ, ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਖੇਡੀ ਜਾਂਦੇ ਜੀ, ਚੱਲੀ ਜਾਂਦਾ ਵਧੀਆ ਸਰਕਲ ਜੀ।
ਤੁਹਾਨੇ ਕੈਨੇਡਾ ਜਦੋਂ ਖੇਡੇ, ਕੋਈ ਇਹੋ ਜਿਹਾ ਜਾਫੀ ਸੀਗਾ ਜਿਹੜਾ ਮੂਹਰੇ ਖੜਾ ਹੁੰਦਾ ਤਾਂ ਮਨ ਸਿੰਘ ਨੂੰ ਲੱਗਦਾ ਸੀ ਮੈਂ ਇਹ ਜਾਫੀ ਤੋਂ ਯਾਰ, ਕਈ ਵਾਰ ਘਬਰਾਹਟ ਪੈਦਾ ਹੁੰਦੀ ਆ ਉਸ ਦੇਖ ਕੇ, ਵੱਡਾ ਜਾਫੀ ਹੁੰਦਾ ਗਾ ਜਿਹਦਾ ਨਾਮ ਹੈ ਜਿੱਦਾਂ ਖੁਸ਼ੀ, ਪਾਲਾ ਜਾਂ ਹੋਰ ਵੱਡੇ ਵੱਡੇ ਮੰਗੀ ਵਰਗੇ ਖੜੇ ਹੁੰਦੇ ਆ, ਤਾਂ ਕੋਈ ਇਹੋ ਜਿਹਾ ਜਾਫੀ ਹੈਗਾ ਜਿਹਨੂੰ ਮਨ ਸਿੰਘ ਦੇਖ ਕੇ ਕਦੇ ਘਬਰਾਇਆ ਹੋਵੇ?
ਨਾ ਜੀ, ਘਬਰਾਏ ਤਾਂ ਕਾਹਨੂੰ, ਬਾਕੀ ਪਹਿਲੇ ਸਾਲ ਕੈਨੇਡਾ ਖੇਡਣ ਗਏ ਤੀ, ਮਾੜਾ ਡਰ ਜ਼ਿਆਦਾ ਲੱਗਦੀ ਹੈ ਜੀ, ਬਾਕੀ ਮਿਹਨਤ ਕਰੀ ਦੀ, ਹੌਸਲਾ ਦੀ ਆਪਣੀ ਮਿਹਨਤ ਦੀ ਅਤੇ ਵਧੀਆ ਖੇਡੀ ਪੂਰੇ ਜਨੂੰਨ ਤੀ ਆਪਦੇ ਆਪ 'ਚ ਜੀ।
ਬਿਲਕੁਲ ਜੀ, ਕਿਉਂਕਿ ਮਨ ਸਿੰਘ ਨਿਰਧੜਕ ਕੌਡੀਆਂ ਪਾਉਂਦਾ ਗਾ ਬਿਨਾਂ ਕਿਸੇ ਸੋਚ ਤੇ ਬਿਨਾਂ ਪਰਵਾਹ ਤੋਂ। ਤੇ ਮਨ ਸਿੰਘ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਸਾਡੀ ਖੇਡ ਦੇ ਵਿੱਚ ਬੁਲੰਦੀਆਂ ਨੂੰ ਛੂਵੇ। ਮਾਂ ਖੇਡ ਕਬੱਡੀ ਦਾ ਅਨਮੋਲ ਹੀਰਾ ਗਾ। ਅਸੀਂ ਮਨ ਸਿੰਘ ਦਾ ਸਾਡੇ YouTube ਦੀ ਸਾਰੀ ਟੀਮ ਵੱਲੋਂ, ਮੇਰੇ ਨਾਲ ਸਾਡਾ ਵੀਰ ਜੈਲਦਾਰ ਘਰਾਟ ਕਬੱਡੀ ਕਮੈਂਟੇਟਰ ਤੇ ਮੈਂ ਤੁਹਾਡਾ ਆਪਣਾ ਜਸ਼ਨ ਮਹਿਲਾ, ਮਨ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ।
Thank you ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਇਹ ਉਪਰਾਲੇ ਕਬੱਡੀ ਦੇ ਹੋਰ ਸਟਾਰਾਂ ਨੂੰ ਅਸੀਂ ਤੁਹਾਨੂੰ ਸਮੇਂ-ਸਮੇਂ ਸਿਰ ਨਾਲ ਮਿਲਾਉਂਦੇ ਜਾਵਾਂਗੇ ਤੇ ਕਿੱਦਾਂ ਲੱਗਦੇ ਆ ਜਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ ਤੇ ਸਾਡਾ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸਾਡੀ ਸਪੋਰਟ ਕਰਿਓ ਤਾਂ ਕਿ ਤੁਹਾਡੇ ਨਾਲ ਅਸੀਂ ਜਿਹੜੇ ਕਬੱਡੀ ਦੇ ਨਾਲ ਸਟਾਰਾਂ ਨੂੰ ਮਿਲਾ ਸਕੀਏ। ਸਮੇਂ-ਸਮੇਂ ਸਿਰ ਅਸੀਂ ਕਿਸੇ ਹੋਰ ਸਟਾਰ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। Thank you ਜੀ, ਧੰਨਵਾਦ।